ਕੀ ਆ ਬਾਈ?
ਚੰਦ ਪੁਰਾਣਾ।
ਨਾਂ ਕੀ ਇਹਨਾਂ ਦਾ?
ਤੇ ਅਮਰਗੜ੍ਹ ਦੇ ਮੈਚ ਨਾਲ ਇਹ ਦੋਨਾਂ ਟੀਮਾਂ ਦੇ ਖਿਡਾਰੀ ਜਿਹੜੇ ਆਉਣਗੇ, ਮੇਰੀ ਬੇਨਤੀ ਹੈ ਗਰਾਊਂਡ ਨੰਬਰ 1 ਦੇ ਵਿੱਚ।
ਸਾਡੇ ਪਿੰਡ ਦੇ ਬਾਈ, ਹਰਰਾਏਪੁਰ ਦੇ।
ਸਾਡੀ ਜ਼ਿੰਦਗੀ ਦੇ ਬਹੁਤ ਸਤਿਕਾਰਯੋਗ ਭਰਾ ਨੂੰ ਵੱਡੀ ਮੁਬਾਰਕਬਾਦ ਹੈ। ਦੀਪੂ ਸਾਡੇ ਵੱਡੇ ਵੀਰ ਨੂੰ ਔਰ ਬਾਈ ਸਾਡਾ ਸ਼ਰਮਾ USA ਤੇ ਨਾਲ ਭਰਾ ਸਾਡਾ ਬਿੱਲਾ USA Delhi ਵਾਲੇ ਸਾਡੇ ਵੀਰੋ ਭਰਾ ਕਹਿੰਦੇ ਵੀ ਜਨਵਰੀ ਮਹੀਨੇ ਦੇ ਵਿੱਚ ਤੇ ਆਪਾਂ ਦੀਪੂ ਦਾ ਸਨਮਾਨ ਜਿਹੜਾ ਉਹ ਸਵਿਫਟ ਗੱਡੀ ਦੇ ਨਾਲ ਕਰਨਾ। ਬਹੁਤ ਵੱਡੀ ਮੁਬਾਰਕਬਾਦ ਹੈ। ਮੇਰੇ ਅੱਜ ਵੀ ਚੇਤੇ ਆ, ਕਈ ਸਾਲ ਪੁਰਾਣੀ ਗੱਲ ਹੋਣੀ ਹੈ, ਜਦੋਂ ਭਰਾ ਦੇ ਨਾਲ ਪਹਿਲੀ ਮੁਲਾਕਾਤ ਮੇਰੀ ਜਿਹੜੀ ਉਹ ਜਲੰਧਰ ਦੇ ਸਲੇਮਪੁਰ ਮਸੰਦੇ ਪਿੰਡ ਦੇ ਵਿੱਚ ਹੋਈ। ਔਰ ਮਿੱਤਰੋ, ਉਦੋਂ ਕਬੱਡੀ ਮੁਕਾਬਲੇ ਦੇ ਮੈਚ ਬਹੁਤ ਚੋਟੀ ਦੇ ਹੁੰਦੇ ਸਨ।
ਉਹ ਲੱਗ ਗਿਆ ਗਲ ਬਾਈ।
ਅੱਜ ਕੱਲ੍ਹ ਗੱਲਾਂ ਕੁਝ ਹੋਰ ਨੇ ਮੇਰੇ ਮਿੱਤਰੋ, ਪਰ ਦਿਨੋਂ ਦਿਨ ਕਬੱਡੀ ਦੀ ਰਫ਼ਤਾਰ ਜਿਹੜੀ ਬਹੁਤ ਬਹੁਤ ਚੋਟੀ ਦੇ ਜਿਹੜੇ ਖੇਡੇ ਜਾ ਰਹੇ ਨੇ। ਬਾਈ ਜੀ, ਪਿੰਡ ਵਾਲੇ ਮੁੰਡੇ, ਮੇਰੀ ਬੇਨਤੀ ਹੈ ਮੇਰਾ ਵੀਰ ਬਣ ਕੇ, ਉਹ ਵੀ ਤਿਆਰ ਬਰ ਤਿਆਰ ਰਹਿਣਗੇ। ਨਾਲ ਗਵਾਂਢ ਪਿੰਡ ਹੈ ਜੱਟਾਂ ਵਾਲਾ ਮੇਰੇ ਮਿੱਤਰੋ, ਇਹ ਗੱਲਾਂ ਕਹਿੰਦੇ ਵੱਡੀਆਂ ਨੇ। ਤਾਰੂ, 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 ਤਾਰੂ। ਆਹ ਕਹਿੰਦੇ ਹਰਰਾਏਪੁਰੀਆ ਮੇਰੇ ਮਿੱਤਰੋ, ਵੱਡੇ ਮਾਨਾਂ ਸਨਮਾਨਾਂ ਦੀ ਗੱਲ ਹੈ। ਆਹ ਗੱਲਾਂ ਕਹਿੰਦੇ ਵੱਡੀਆਂ ਨੇ, ਜ਼ਿੰਦਗੀ ਦੇ ਸਤਿਕਾਰਯੋਗ ਭਰਾ ਨੇ ਸਾਡੇ। ਸੇਬੂ ਯਾਰ, ਤੂੰ ਵੀ ਫਿੱਟ ਰਹਿ ਤੇ ਅਗਲਾ ਵੀ ਤੇਰਾ ਮੁਕਾਬਲਾ ਹੋਣਾ ਲੈ ਜਾਣਾ, ਰਾਜਾ ਮਿਲ ਕੇ ਲੈ ਜਾਣਾ ਤੇ ਚਰਚੇ ਹੋਣਗੇ ਮੁਕਾਬਲਾ ਚੋਟੀ ਦਾ। ਇੱਧਰ ਆਓ, ਬੱਲੇ, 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 ਬੱਲੇ।
ਇਹ ਆ ਬੁਮਰਾ।
ਇਧਰੋਂ ਲੱਭੇ, ਫੜਦੇ, ਫਤਿਹ ਮੋਰਚਾ, ਓਕੇ ਮੇਰਾ ਵੀਰ। ਇਧਰੋਂ ਮਾਨ ਖੇੜਾ ਜਿੱਤ ਗਈ, ਜੱਸੇ, ਜੱਸੇ। ਮਾਨ ਖੇੜਾ ਜਿੱਤ ਗਈ ਇਧਰੋਂ। ਗਰਾਊਂਡ ਨੰਬਰ 3 ਦੇ ਵਿੱਚ ਨੋਟ ਕਰ ਲਈ ਮੇਰਾ ਬਾਈ। ਆਓ ਮੇਰਾ ਵੀਰ ਬਣ ਕੇ ਬਾਈ ਜੀ, ਖੇਮੂ ਵਾਲੇ ਦੀ ਟੀਮ ਆ ਗਈ ਬਾਈ, ਖੇਮੂ ਵਾਲਾ। ਓਕੇ ਮੇਰਾ ਭਰਾ।
ਠੀਕ ਹੈ ਯਾਰ, ਬੰਦੇ ਨੂੰ ਜਾਣਦੇ ਤਾਂ ਹੈਗੇ ਆ।
ਬਟੂਹੇ ਵਾਲੇ ਮੁੰਡੇ ਆ ਗਏ ਬਾਈ। ਹੱਥ ਖੜਾ ਕਰੋ ਜੀ, ਬਟੂਹੇ ਦੀ ਟੀਮ। ਜਾਣਦੇ ਭਾਵੇਂ ਸਾਰੇ ਪਿੰਡ ਨੂੰ, ਪਰ ਸਵਾਦ ਨਹੀਂ ਵੱਖਰਾ। ਇਧਰੋਂ ਬਾਰੇਕੇ ਦੀ ਟੀਮ ਜੇਤੂ ਰਹੀ, ਹਾਂਜੀ।
ਜਿੱਤ ਗਈ, ਖੇਲੇ ਵਾਲਾ ਹਾਰ ਗਈ।
ਇੱਥੇ ਨੇ ਗੱਡੀਆਂ ਤੇ ਲੋਕ ਵਾਲਾ।
ਓਕੇ ਜੀ। ਉਧਰ ਮਾਸਟਰ ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਹੈ, ਜਸਕਰਨ ਮਾਸਟਰ ਕੈਨੇਡਾ ਵਾਲਾ ਭਰਾ ਸਾਡਾ। ਉਹ ਵੀਰ ਕਹਿੰਦੇ ਆ ਵੀ ਜੇ ਮੁੰਡੇ ਅਮਰਗੜ੍ਹ ਵਾਲੇ ਜੇ ਫਾਈਨਲ ਖੇਡਣਾ ਤੇ ਆਪਣੇ ਵੱਲੋਂ 11,000 ਦਿੱਤੇ ਜਾਣਾ। ਕਬੱਡੀ ਖਾਨੇ ਵਾਲਿਓ, ਆਓ ਮੇਰਾ ਵੀਰ ਬਣ ਕੇ। ਆ ਗਏ ਵੀਰ, ਬਹੁਤ।
ਕਿੰਨੇ ਦਾ ਮੈਚ ਆ?
ਉਹ ਮੈਂ ਕਿਹਾ ਕਿੰਨੇ ਤੇਰੇ ਹੱਥ ਤੇ ਸੱਟ ਲੱਗੀ ਹੈ। ਹਾਂ, ਉਧਰ ਮਾਨ ਖੇੜਾ ਜਿੱਤ ਗਈ।
ਕਰਦੇ ਕਮਲ, ਕਮਲ ਕਰਦੇ ਕਰਾਂ।
ਛੇਵੀਂ ਵਾਰ। ਛੇਵੀਂ।
ਬਹੁਤ ਵਧੀਆ ਜੱਗੇ, ਬਹੁਤ ਵਧੀਆ ਜੱਗੇ।
ਬਾਈ ਜੀ, ਮਰਦਾ ਹੇੜੀ ਤੇ ਲੰਬੂ ਬੁਢਲਾਡੇ ਵਾਲਾ, 2 ਨੰਬਰ ਗਰਾਊਂਡ ਦੇ ਨੇੜੇ ਰਹਿਣ ਮੇਰਾ ਵੀਰ।
ਮੱਖਣ ਦਾ ਮੈਚ ਆ ਗਿਆ ਉਸਤਾਦ
ਮਰਦਾ ਹੇੜੀ ਤੇ ਲੰਬੂ ਬੁਢਲਾਡੇ ਵਾਲਾ।
ਮੱਖਣ ਦਾ ਮੈਚ ਉਸਤਾਦ ਨਾਲ ਆ ਗਿਆ।
2 ਦੇ ਵਿੱਚ ਆਉਣਾ।
ਕਿਹੜੇ ਗਰਾਊਂਡ ਚ?
ਉਹਦੇ ਕਰਨ ਤੇ ਗੰਗਾ, ਇਹ ਮੁੰਡੇ ਆਓ ਜੀ ਗਰਾਊਂਡ ਨੰਬਰ 3 ਦੇ ਲਾਗੇ। ਇਹ ਤੋਂ ਬਾਅਦ ਇੱਧਰ ਮੈਚ ਖੇਡਿਆ ਜਾਣਾ ਮੇਰਾ ਵੀਰ।
ਚਾਰਜਰ ਵੀ ਨਹੀਂ ਹੋਣਾ ਕਿਸੇ ਕੋਲੇ। ਮਨਿੰਦਰ, ਚਾਰਜਰ ਹੈ ਆਪਣੇ ਕੋਲੇ?
ਟਾਈਮ ਸੈਂਟਰ ਲਾਉਣਾ ਸੀ ਮੈਂ ਦੇਖਣ ਯਾਰ।
ਹਾਂ, ਜੇ ਇੱਕ ਦੀ ਗਲੇ ਨੂੰ ਭੰਗ ਗੇਰ ਦੱਬੀ ਜਾਂਦਾ।
ਸੋਨੀ, ਚਾਰਜਰ ਹੈ?
ਇਹ ਬੜੀ ਮਾਰ ਬਣਾ।
ਜਿਹੜਾ ਮਰਜ਼ੀ ਹੋਵੇ, ਕੋਈ ਚੱਕਰ ਹੀ ਨਹੀਂ।
ਕਿੰਨੇ ਹੋ ਗਏ ਓਏ?
ਹਾਂ।
13 ਹੋ ਗਏ।
ਆਇਆ ਮੇਰਾ ਵੀਰ ਇੱਕ ਮਿੰਟ।
ਮੈਚ ਹੀ ਤਾਏ ਦਾ ਤੇ ਬਾਈ ਦਾ ਅੜਦਾ। ਤਾਏ ਦਾ ਤੇ ਬਾਈ ਦਾ ਉਧਰ ਹੋ ਗਏ।
ਲਾਸਟ।
ਬਾਈ ਬੜਾ ਕਰ ਭਾਈ ਲੰਡੂ ਇਹਦੇ ਸੱਟਾ ਉਧਰ ਸੱਟਾ ਹੀ ਕਰੀ।
ਲਾਸਟ ਆ ਗਿਆ, ਲਾਸਟ।
ਇਹਨੂੰ ਕਿੱਥੋਂ ਆਇਆ ਯਾਰ? ਇਹ ਕੋਠਿਆਂ ਚੋਂ ਆ ਕਰੀ ਵਾਲੀ।
ਪਟਿਆਲੇ ਤੋਂ। ਉਹ ਲੈ।
ਕਿਹਨੇ ਮਾਰੀ?
ਹੁਣੇ ਨੱਟ ਨੇ।
ਟਿੱਡੀ ਨੇ ਮਗਰ ਵਗ ਗਿਆ।
ਮਗਰ ਆਵੜਿਆ।
ਉਹ ਵਗ ਗਿਆ।
ਇਹ ਚੱਕ।
ਨਾ ਯਾਰ।
ਜਾ ਯਾਰ, ਇਹਨੂੰ ਦੋ ਬੋਤਲਾਂ ਦੇ ਦੇ, ਮੈਂ ਕਹਿੰਦਾ ਪਿਆਰੇ ਨਹੀਂ ਯਾਰ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਹੈ।
ਮੈਨੂੰ ਤਾਂ ਲੱਗਦਾ ਮੈਚ ਤੋਂ ਬਾਅਦ
ਇਧਰ ਬਾਈ ਸਾਡਾ ਦੀਪੂ ਭਰਾ ਸਾਡਾ ਨਾਲ ਬਾਈ।
ਉਹ ਬਾਹਰ ਯਾਰ ਉਹ ਬਾਹਰ ਤਾਏ ਨੇ।
ਦੇਖੀ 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 ਤਾਊ। ਹਾਂ, ਇਧਰ ਬਾਈ ਸਾਡਾ ਦੀਪੂ।
ਇੱਕ ਗਾਂ ਡੇਅਰੀ ਫਾਰਮ ਕੀਤਾ ਵਾ ਹੈਪੀ ਦਾ, ਇੱਕ ਗਾਂ ਡੇਅਰੀ ਫਾਰਮ ਆ।
ਕਿਹੜੇ ਦਾ ਇਹਨਾਂ ਦਾ?
ਇੱਕ ਗਾਂ ਡੇਅਰੀ ਫਾਰਮ ਵਾਲੇ ਬਾਈ।
ਮੈਂ ਨਹੀਂ ਪਤਾ, ਬੁਲਾ ਕੇ ਨਹੀਂ ਦਿੱਤਾ।
ਉਹ ਚਰਚਾ ਦੂਰ ਤੱਕ ਆ ਲੱਗਦਾ ਐਡਾ।
ਕੱਲ ਨੂੰ ਵੀਡੀਓ ਕਰਕੇ ਫਿਰ ਇਹਦੀ ਯਾਰ ਹਨਾ।
ਹਾਂ, ਇੱਕ ਡੇਅਰੀ ਫਾਰਮ।
ਹਾਂ ਓਏ ਭੈਣ, ਕੱਲ ਨੂੰ ਕਰਾਂਗੇ ਪੱਕਾ ਓਏ।
ਵੀ ਇਹ ਗਾਂ ਡੇਅਰੀ ਫਾਰਮ ਢਿੱਡ ਵੇਖ ਮਤਲਬ ਜਿਹੜੇ ਸਾਰਾ ਗੋਰਾ ਆਉਂਦਾ, ਘੱਟੋ ਘੱਟ ਇਹ 2-2.5 ਲੀਟਰ ਠੰਡੇ 'ਚ ਫਿਰਦਾ ਹੈ।
ਗੋਰਾ ਬਣਾ ਗਿਆ ਮੇਰੇ ਸਾਹਮਣੇ ਜਿਹੜੇ ਹਿਸਾਬ ਨਾਲ।
2.5 ਲੀਟਰ ਹਾਂ, ਚਾਹ ਦੇ ਗਲਾਸ ਵੀ ਦਿੱਤਾ
ਇਹ ਗਾਂ ਡੇਅਰੀ ਫਾਰਮ ਵਾਲੇ ਆਏ ਹੋਏ ਆ।
ਇੱਕ ਗਾਂਡੇ ਦੀ ਪਰ
ਬੁਲਾਇਆ ਭਾਇਆ ਹੈਪੀ ਦੇ ਬਾਈ।
ਹਾਂ, ਦੱਸਿਆ ਹੀ ਨਾ ਮਤੀ।
100 ਰੁਪਏ ਟੱਪਾ ਦਾ ਬੁਲਾ।
ਉਹ ਚੱਜ ਨਾਲ ਤਾਂ ਬੁਲਾ ਕੇ ਯਾਰ, ਉਹ ਇੱਕ ਗਾਂ ਡੇਅਰੀ ਫਾਰਮ ਵਾਲੇ ਆਏ ਹੋਏ ਆ, ਇੱਕ ਗਾਂ ਡੇਅਰੀ ਫਾਰਮ ਵਾਲੇ ਹੈਪੀ ਆਇਆ ਰੈਵ ਦੇ ਨੰਬਰਦਾਰ ਫਾਰਮ ਵਾਲੇ, ਦੁਬਾਰਾ ਬੁਲਾ ਕੇ।
ਚੱਕ ਜਿੱਤ ਗਏ ਬਸ।
ਚਾਰ ਨਾ ਬਣ ਫਾਰਮ ਦਾ ਸਾਨੂੰ ਕੀ ਫਰਕ ਪੈਂਦਾ? ਹੋਰ ਆਪਾਂ ਬਣਾਵਾਂਗੇ ਵੀਡੀਓ।
ਲਾਸਟ ਆ।
ਪਤਾ ਨਹੀਂ ਤੇਰਾ।
ਬਣਾਵਾਂਗੇ ਕੱਲ ਨੂੰ।
ਕੱਲ ਵੀ ਸਾਡੇ ਪਿੰਡ ਮੁੰਡੇ ਨੇ ਇੱਕ ਗਾਂ ਡੇਅਰੀ ਫਾਰਮ ਖੋਲ੍ਹਿਆ।
ਇੱਕ ਉਹ ਵੀ ਦਿਖਾਉਣਾ ਡੇਅਰੀ ਫਾਰਮ ਦੇ।
ਗਾਂ ਜਿਹੜੀ ਸੜਕ ਤੇ ਫਿਰਦੀ ਆ, ਉਹ ਦਿਖਾਵਾਂਗੇ।
ਮੋਟਰਸਾਈਕਲ ਦਾ ਇੱਕ ਸਕੂਟਰੀ ਉਹ ਵੀ ਦਿਖਾਉਣੀ ਆ।
ਨਹੀਂ, ਉਹ ਬਣਾਉਂਦੇ ਆ। ਉਹ ਕਹਿੰਦਾ ਵੀ ਮੈਂ ਵੀ ਇੱਥੋਂ ਮੈਂ ਪੈਸੇ ਕੌਣ ਸੀਗਾ ਪਲਾਟ ਵੇਚਦਾ, ਉਹਦੇ ਮੈਂ ਡੇਅਰੀ ਫਾਰਮ ਤੋਂ ਆਉਂਦਾ ਸੀ, ਡੇਅਰੀ ਫਾਰਮ ਵੇਚਦਾ।
ਓਹੋ, ਹਾਂ, ਉਹ ਫੜਨ ਵਾਲੀ ਸੀ।
ਚੁੱਪ ਚੁੱਪ ਚੁੱਪ।
ਇੱਕ ਗੱਲ ਤੁਸੀਂ ਦੇਖੋ
ਉਹ ਜਵਾਕ ਹੈ ਤੱਕ ਮੂੰਹ ਐ ਕਰੀ ਨਾ ਮਾਰ।
ਲਾਸਟ ਹੀ ਰਹਿ ਗਿਆ ਆਪਣਾ, ਲਾਸਟ ਹੀ ਰਹਿ ਗਿਆ।
ਕਰ ਦੋ, ਕਰ ਦੋ। ਪਰ ਬਾਈ, ਇਹਨਾਂ ਨੇ ਹੁਣ ਕਿਹਾ ਯਾਰ ਵੀ ਚੱਲ
ਬੜਾ ਬੜਾ
ਮੇਰਾ ਵੀਰ ਬਣ ਕੇ ਯਾਰ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਕੋਈ ਪਹੁੰਚ ਨਹੀਂ ਕਰਿਓ, ਇਹ ਮੇਰੀ ਬੇਨਤੀ ਆ। ਔਰ ਕਿਉਂਕਿ ਯਾਰ 12 ਵੱਜ ਗਏ ਆ।
ਥੋੜਾ
ਹਣਾ ਮੇਰਾ ਵੀਰ ਬਣ ਕੇ ਰੱਖੋ ਖਿਆਲ ਮੇਰਾ ਭਰਾ। ਹਾਂਜੀ।
ਜੋਧੇ ਟਿੱਕੀ ਮਾਰੀ।